ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਝੋਟੀਆਂ ਨੇ, ਵੱਡੀਆਂ ਝੋਟੀਆਂ, ਤਾਜੀ ਸੂਈ ਆ, ਕੋਈ ਇੱਕ ਗੱਭਣ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵੀਰ ਜੀ, ਕਿਰਪਾ ਜੀ। ਹੋਰ ਸੁਣਾਓ, ਠੀਕ ਠਾਕ?
ਵਧੀਆ, ਸਭ ਵਧੀਆ। ਨਾਂ ਦੱਸ ਦਿਓ ਆਪਦਾ।
ਨਾਂ ਲਵਪ੍ਰੀਤ ਸਿੰਘ ਜੀ, ਪਿੰਡ ਠੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ, ਫੋਨ ਨੰਬਰ ਦੱਸ ਦਿਓ ਵੀਰ ਜੀ।
ਫੋਨ ਨੰਬਰ ਸੱਤ ਨੌਂ ਨੌਂ ਚੁਰੰਜਾ ਤਿੰਨ ਛਪੰਜਾ ਜੀ।
ਠੀਕ ਹੈ ਜੀ, ਚੰਗੀਆਂ ਵੱਡੀਆਂ ਝੋਟੀਆਂ ਲਿਆਏ ਵੀਰ ਜੀ ਯਾਰ ਕੀ ਫਿਰ?
ਹਾਂਜੀ, ਵਧੀਆ ਜੀ, ਹਾਂਜੀ।
ਬਿਲਕੁਲ ਜੀ। ਬਾਕੀ ਵੀਰ ਜੀ ਚੰਗੀ ਝੋਟੀ ਲੈ ਕੇ ਆਉਂਦੇ ਆ, ਚੰਗੇ ਪਸ਼ੂ ਵੀਰ ਹੋਣਾ ਘਰੇ ਵੀ ਚੰਗੇ ਪਸ਼ੂ ਰੱਖੇ ਆ, ਚੰਗੇ ਰਿਕਾਰਡ ਵਾਲੇ ਆ ਵੀਰ ਹੋਣਾ ਕੋਲੇ। ਤੇ ਹਾਂਜੀ ਵੀਰ ਜੀ, ਆਪਣਾ ਦੱਸਿਓ, ਆ ਝੋਟੀ ਬਾਰੇ ਦੱਸ ਦਿਓ।
ਇਹ ਸੱਜਰ ਜੇ, ਪਰਸੋਂ ਦੀ ਵੀਰ ਜੀ ਸੂਈ ਜੇ।
ਪਰਸੋਂ ਸੂਈ ਆ, ਤਾਜੀ ਸੂਈ ਆ।
ਹਾਂਜੀ, ਤੇ ਤਾਜੀ ਸੂਈ, ਮੂੰਹ ਛਿੱਗੀ ਜੇ ਤੇ ਗਿਆਰਾਂ ਕੁ ਲੀਟਰ ਬੋਲਾ ਜੇ ਥੱਲੇ ਦੇ।
ਅੱਛਾ, ਗਿਆਰਾਂ ਲੀਟਰ ਬੋਲਾ ਹੈਗਾ ਹਨਾ ਜੀ?
ਹਾਂਜੀ।
ਠੀਕ ਹੈ ਜੀ। ਬੱਚਾ ਕੀ ਪਾਇਆ ਇਹਨੇ ਵੀਰ ਜੀ?
ਬੱਚਾ ਕੱਟੀ ਜੇ ਵੀਰ ਜੀ।
ਇਹ ਕੱਟੀ ਲਾ ਲਈ ਹਨਾ ਜੀ?
ਹਾਂਜੀ।
ਬਿਲਕੁਲ। ਤੇ ਖੋਲੋ ਵੀਰ ਜੀ, ਤੋਰੋ।
ਲਓ ਜੀ।
ਵੇਖੋ ਵੀਰ ਜੀ, ਵੱਡੀ ਝੋਟੀ ਆ, ਲੰਮੀ ਬੇਲ, ਚੰਗੀ ਨਸਲ ਆ, ਚੰਗੇ ਰਿਕਾਰਡ ਵਾਲੀ ਆ ਜੀ। ਤੋਰੋ ਵੀਰ ਜੀ, ਤੋਰੋ।
ਡਰਦੀ ਥੋੜਾ ਨਾ ਕੈਮਰੇ ਤੋਂ।
ਥੋੜਾ ਡਰਦੇ ਹਨਾ, ਤੋਰ ਦੋ। ਵੇਖੋ ਵੀਰ ਜੀ, ਪਿੱਠ ਪੂਰਾ, ਥਣ ਭਾਂਡੇ ਦੀ ਬਹੁਤ ਸਾਫ ਆ, ਲੰਮੀ ਬੇਲ ਆ, ਪਤਲੇ ਚੰਮ ਚ ਆ ਗਈ ਆ ਜੀ, ਚੰਗੀ ਝੋਟੀ ਆ ਜੀ। ਸੂਆ ਵੀਰ ਜੀ?
ਸੂਆ ਦੂਜਾ ਜੇ ਵੀਰ ਜੀ।
ਦੂਜਾ ਸੂਆ ਆ ਗਈ ਹੈ ਨਾ ਜੀ? ਠੀਕ ਹੈ ਜੀ। ਵੀਰ ਜੀ, ਇਹਦਾ ਪਹਿਲੇ ਸੂਏ ਦਾ ਦੱਸ ਦਿਓ ਕੋਈ ਰਿਕਾਰਡ, ਦੁੱਧ ਦਾ ਕਿੰਨਾ ਰਿਹਾ ਉਹ ਝੋਟੀ ਦਾ?
ਪਹਿਲੇ ਵੀਰ ਜੀ ਉਹਨਾਂ ਚੌਦਾਂ ਕੁ ਲੀਟਰ ਦੱਸਿਆ ਜੀ।
ਆ ਚੌਦਾਂ ਕਿਲੋ ਭਰਤਾ ਝੋਟੀ ਨੇ।
ਹਾਂਜੀ।
ਬਿਲਕੁਲ ਜੀ। ਵੇਖੋ ਵੀਰ ਜੀ, ਫੁੱਲ ਲੰਮੀ ਬੇਲ ਆ, ਪਤਲੇ ਚੰਮ ਚ ਆ, ਬੱਚਾ ਕੱਟੀ ਪਾਲੀ ਨੇ ਹਨਾ ਜੀ?
ਹਾਂਜੀ।
ਠੀਕ ਹੈ ਜੀ। ਬਾਕੀ ਵੀਰ ਜੀ, ਚਵਾ ਚੂ ਕਿਵੇਂ ਦਾ?
ਚਵਾ ਵਧੀਆ ਗਾਈਆਂ ਨੂੰ ਪੋਲਾ ਜੀ। ਹਾਂਜੀ, ਇੱਕ ਵਾਰੀ ਹਾਂਜੀ ਤੁਹਾਨੂੰ ਵੀ ਲਵਾ ਦਿੰਦੇ ਬੱਚਾ ਨਾ।
ਇੱਕ ਨੰਬਰ ਆ ਲਵਾ ਦਿਓ, ਬੱਚਾ ਲਵਾ ਦਿਓ। ਵੇਖੋ ਵੀਰ ਜੀ, ਚੰਗੀ ਝੋਟੀ ਆ, ਦੁੱਧ ਦਾ ਵੀਰ ਚੰਗਾ ਰਿਕਾਰਡ ਦੱਸਦਾ ਜੀ। ਬੱਚਾ ਵੀ ਚੰਗਾ ਪਾਇਆ ਇਹਨੇ ਹਨਾ ਜੀ?
ਹਾਂਜੀ।
ਬੱਚਾ ਇੱਕ ਰੰਗ ਕਾਲਾ ਪਾ ਲਿਆ ਹਨਾ ਜੀ?
ਹਾਂਜੀ, ਇੱਕ ਜੀ।
ਬਿਲਕੁਲ। ਆ ਗਈ ਵੀਰ ਜੀ?
ਹਾਂਜੀ, ਆ ਗਈ ਜੀ।
ਬਿਲਕੁਲ ਜੀ। ਆ ਵੇਖੋ ਵੀਰ ਜੀ, ਚੰਗਾ ਥਣ ਕੱਢਿਆ ਜੀ ਝੋਟੀ ਨੇ। ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਮਾਰ ਦੋ ਧਾਰਾ ਵਿੱਚ। ਵਾਹ ਵੀ ਵਾਹ, ਵੇਖੋ ਵੀਰ ਜੀ, ਚਵਾ ਵੇਖੋ ਝੋਟੀ ਦਾ, ਕੀ ਕਹਿਣੇ ਆ, ਕਿਆ ਬਾਤਾਂ ਜੀ। ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਜੀ। ਵੇਖੋ ਵੀਰ ਜੀ ਝੋਟੀ, ਤੋਰੋ ਵੀਰ ਜੀ, ਤੋਰੋ ਇੱਕ ਵਾਰੀ ਝੋਟੀ। ਕਿੱਡਾ ਸ਼ਾਨਦਾਰ ਵੀਰ ਜੀ ਚਵਾ ਲੱਗਿਆ ਝੋਟੀ ਨੂੰ। ਬਾਕੀ ਚੈੱਕ ਕਰੋ ਥਣ। ਤੋਰੋ ਵੀਰ ਜੀ, ਤੋਰੋ। ਵੇਖੋ ਵੀਰ ਜੀ, ਕਿੱਡਾ ਸ਼ਾਨਦਾਰ ਚਵਾ ਲੱਗਿਆ ਝੋਟੀ ਨੂੰ। ਤੋਰੋ ਵੀਰ ਜੀ, ਲੰਮੀ ਤੋਰ ਦਿਓ ਜੀ।
ਚੰਗਾ ਥਣ ਕੱਢਿਆ ਜੀ ਝੋਟੀ ਨੇ ਤੇ ਚਵਾ ਰੂਮ ਵਰਗਾ ਲੱਗਿਆ, ਚਵਾ ਭੋਲੇ ਦੀ ਆ, ਚੰਗੀ ਝੋਟੀ ਆ। ਬਾਕੀ ਕੋਈ ਵੀਰ ਇੱਥੇ ਚੱਲ ਕੇ ਆਊਗਾ, ਪਸੰਦ ਜ਼ਰੂਰ ਆਊਗੀ।
ਆਪਣੀ ਤਸੱਲੀ ਕਰਕੇ ਦੋ ਟਾਈਮ ਚੋਕੇ ਖੜੇ ਮੇਰਾ ਵੀਰ।
ਬਿਲਕੁਲ ਜੀ, ਫੁੱਲ ਕਾਦਾ, ਲੰਮੀ ਬੇਲ ਆ, ਚੰਗੀ ਝੋਟੀ ਆ ਜੀ, ਨਸਲ ਚੰਗੀ ਆ, ਚਵਾ ਚੰਗਾ ਲੱਗਿਆ, ਕਿਸੇ ਚੀਜ਼ ਦੀ ਕਮੀ ਨਹੀਂ ਆ ਜੀ। ਕੋਈ ਵੀਰ ਇੱਥੇ ਚੱਲ ਕੇ ਆਊਗਾ, ਉਹਨੂੰ ਪਸੰਦ ਜ਼ਰੂਰ ਝੋਟੀ ਆਊਗੀ, ਛੱਡ ਕੇ ਨਹੀਂ ਜਾਂਦਾ ਜੀ। ਹਾਂਜੀ ਵੀਰ ਜੀ, ਮੁੱਲ ਕਰ ਲਈਏ ਜਾਇਜ਼ ਜਿਹਾ, ਕੋਈ ਜਾਇਜ਼ ਹੀ ਕਰ ਦਿਓ।
ਤੁਸੀਂ ਦੱਸ ਦਿਓ ਵੀਰ ਜੀ।
ਨਹੀਂ ਦੱਸ ਦੋ ਕੋਈ ਨਾ।
ਅੱਗੇ ਵੀ ਚਲੋ ਜਾਇਜ਼ ਹੀ ਪਹਿਲੀਆਂ ਦਾ ਵੀ, ਤੇ ਵੇਖ ਲਓ ਜਿੱਦਾਂ ਸਹੀ ਜੇ।
ਬਿਲਕੁਲ ਤੁਹਾਡਾ ਰੇਟ ਜਾਇਜ਼ ਹੁੰਦਾ ਵੀਰ ਜੀ, ਜਾਇਜ਼ ਹੁੰਦਾ ਬਿਲਕੁਲ ਜੀ। ਪਸ਼ੂ ਵੀ ਚੰਗੇ ਹੁੰਦੇ, ਦੁੱਧ ਵਾਲੇ ਹੁੰਦੇ ਤੁਹਾਡੇ ਕੋਲੇ। ਦੱਸੋ ਵੀਰ ਜੀ ਕੋਈ ਨਾ।
ਇੱਕ ਪੰਤਾਲੀ ਦੇ ਦਈਏ।
ਇੱਕ ਪੰਤਾਲੀ ਠੀਕ ਹੈ, ਰੇਟ ਤਾਂ ਠੀਕ ਹੈ ਵੀਰ ਜੀ ਤੁਹਾਡਾ ਜਾਇਜ਼ ਆ, ਬਾਕੀ ਕਰ ਦਿਓ ਮਾਨਤਾਨ ਕਰ ਦਿਓ।
ਹਾਂਜੀ, ਇੱਕ ਬਤਾਲੀ ਦੀ ਦੇ ਦਾਂਗੇ ਵੀਰ। ਹਾਂ ਹਾਂਜੀ, ਬਾਕੀ ਚਲੋ ਆਓ ਕੋਈ ਸੱਜਣ ਭਰਾ, ਕਰ ਦਾਂਗੇ ਛੋਟ ਛੱਪਾ, ਖੁਸ਼ ਹੋ ਕੇ ਜਾਊਗਾ।
ਇੱਕ ਬਤਾਲੀ ਦੀ। ਬਿਲਕੁਲ ਜੀ, ਇੱਕ ਬਤਾਲੀ ਚੋਂ ਵੀਰ ਕਹਿੰਦਾ ਮਾਨਤਾਨ ਹੋ ਜੂ, ਹਨਾ ਜੀ?
ਹਾਂਜੀ, ਹੋ ਜੂ ਜੀ, ਹੋ ਜੂ।
ਬਿਲਕੁਲ ਜੀ, ਇੱਕ ਚਾਲੀ ਦੀ ਜਾਂਦੀ ਹੈ ਵੀਰਾਂ, ਨਹੀਂ ਤਾਂ ਫਿਰ ਜਾਇਜ਼ ਹੀ ਜਾਣ ਦਿਓ ਕੋਈ ਨਾ, ਹਨਾ ਜੀ?
ਚਲੋ ਕਰ ਦਿਓ ਫਿਰ ਤੁਸੀਂ, ਕਰ ਦਿਓ, ਕਰ ਦਿਓ, ਕੋਈ ਨਹੀਂ।
ਠੀਕ ਹੈ ਜੀ।
ਹਾਂਜੀ
ਵੇਖੋ ਵੀਰ ਜੀ, ਇੱਕ ਚਾਲੀ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ। ਫੁੱਲ ਕੱਦ ਆ, ਲੰਮੀ ਬੇਲ ਆ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਗਿੱਟ ਗਿੱਟ ਤੇ ਥਣ ਲੱਗਿਆ, ਚਵਾ ਇੱਕ ਨੰਬਰ ਲੱਗਿਆ, ਬੱਚਾ ਕੱਟੀ ਆ ਗਈ ਜੀ। ਠੀਕ ਹੈ ਵੀਰ ਜੀ, ਇੱਕ ਚਾਲੀ ਚੋਂ ਕਰ ਦਿਓ, ਕੋਈ ਵੀਰ ਦੂਰੋਂ ਵੀ ਆਊਗਾ, ਹਨਾ ਜੀ?
ਹਾਂਜੀ, ਚਲੋ ਕਰ ਦਾਂਗੇ ਥੋੜਾ ਬਹੁਤਾ ਫਿਰ, ਜ਼ਿਆਦਾ ਨਹੀਂ ਹੋਣਾ ਨਾ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ, ਠੀਕ ਹੈ ਵੀਰ ਜੀ।
ਮੁੱਲ ਆਪਾਂ ਵੀਰ ਜੀ ਮੰਗੀ ਦਾ ਚਲੋ ਉਹਨਾਂ ਕਿਹਾ ਜਿੰਨੇ ਦਾ ਚਲੋ ਠੀਕ ਹੈ।
ਨਹੀਂ ਜਾਇਜ਼ ਹੈ ਵੀਰ ਜੀ, ਜਾਇਜ਼ ਮੁੱਲ ਆ, ਜਾਇਜ਼ ਹੈ ਜੀ। ਠੀਕ ਹੈ ਜੀ। ਹਾਂਜੀ, ਆ ਗਿਆ ਦੂਜੇ ਨੰਬਰ ਤੇ ਜੀ।
ਹਾਂਜੀ,
ਹਾਂਜੀ, ਇਹਦੇ ਬਾਰੇ ਦੱਸਿਓ ਵੀਰ ਜੀ।
ਇਹ ਵੀਰ ਜੀ ਗੱਭਣ ਆ, ਦਸ ਕੁ ਦਿਨ ਖੜਦੀ, ਹਫਤਾ ਦਸ ਦਿਨ ਲਿਆਈ ਨਾ ਇਹਨੇ।
ਹਫ਼ਤੇ ਤੋਂ ਦਸ ਦਿਨ ਖੜਦੀ ਆ।
ਹਾਂਜੀ, ਤੇ ਦੂਜਾ ਸੂਆ ਸੂਣੀ ਜੇ, ਤੇ ਘਰ ਵਾਲੇ ਦੇ ਦੱਸਣ ਮੁਤਾਬਕ ਉਹਨਾਂ ਚਲੋ ਹੁਣ ਆਂਦੇ ਸੋਲਾਂ ਕੁ ਲੀਟਰ ਆਪਾਂ ਦੁੱਧ ਚੋਇਆ, ਬਾਕੀ ਚਲੋ ਕਿਸਮਤ ਆਪਾਂ ਝੂਠ ਨਹੀਂ ਕਹਿੰਦੇ, ਦੁੱਧ ਤੇ ਬਾਰਾਂ ਤੇਰਾਂ ਡੰਗਰ ਦੇ ਦੇਣਾ, ਚੌਦਾਂ ਵੀ ਬੜਾ ਹੁੰਦਾ ਵਾ, ਗਰਮੀ ਆ।
ਬਿਲਕੁਲ ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ, ਗਰਮੀ ਨਾਲੇ, ਹਨਾ ਵੀਰ ਜੀ?
ਹਾਂਜੀ, ਤੇ
ਬਿਲਕੁਲ ਜੀ। ਬਾਕੀ ਇਹ ਕਿ ਤੁਸੀਂ ਪਸ਼ੂ ਵੀ ਚੰਗੇ ਰੱਖਿਆ, ਘਰੇ ਵੀ ਚੰਗੇ ਰੱਖਿਆ, ਹਨਾ ਜੀ?
ਨਹੀਂ ਆਪਣਾ ਵੀਰ ਜੀ ਦੁੱਧ ਦਾ ਕੰਮ ਆ ਤਕਰੀਬਨ, ਮੱਝਾਂ ਸਾਰੀਆਂ ਸਾਡੇ ਕੋਲ ਪੰਦਰਾਂ ਸੋਲਾਂ ਪਲੱਸ ਹੀ ਆ।
ਚੰਗੀਆਂ ਵੱਡੀਆਂ ਝੋਟੀਆਂ ਰੱਖੀਆਂ ਤੁਸੀਂ, ਪਲੱਸ, ਹਨਾ ਜੀ?
ਹਾਂਜੀ
ਬਿਲਕੁਲ। ਤੇ ਵਿਖਾਈਏ ਵੀਰ ਜੀ, ਖੋਲੋ ਤੋਰੋ।
ਹਾਂਜੀ,
ਵੇਖੋ ਵੀਰ ਜੀ, ਚੰਗਾ ਰਿਕਾਰਡ ਦੱਸਦਾ ਵੀਰੇ ਝੋਟੀ ਦਾ ਵੀ, ਗੱਭਣ ਆ, ਦਿਨ ਦਸ ਬਾਕੀ ਆ ਜੀ। ਬਾਕੀ ਪਿੱਠ ਪੁੱਠ ਦੇਖੋ ਝੋਟੀ ਦੀ, ਇਹਦੀ ਵੀ ਚੰਗੀ ਸ਼ਾਨਦਾਰ ਲੱਗੀ ਆ ਤੇ ਲੇਵਾ ਹੁਣ ਤੋਂ ਹੀ ਚੰਗਾ ਬਣਾਇਆ ਝੋਟੀ ਨੇ, ਚੰਗੇ ਲੇਵੇ ਦੀ ਮਾਲਕ ਆ।
ਅਜੇ ਵੇਖ ਲਓ ਕਿਹੜੇ ਪੜੇ ਆ ਨਾ ਸੈੱਟ ਆ, ਕੋਈ ਗੱਲਬਾਤ ਨਹੀਂ ਹੈਗੀ।
ਬਿਲਕੁਲ ਜੀ ਬਿਲਕੁਲ, ਇਹ ਚੰਗੇ ਰਿਕਾਰਡ ਵਾਲੀ ਝੋਟੀ ਆ ਇਹ ਵੀ। ਥਣ ਥੁਣ ਇਹਨੂੰ ਬਹੁਤ ਵਧੀਆ ਲੱਗਿਆ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹਦਾ ਵੀ ਜੀ ਜੇ ਤੇ ਹੁੰਦਾ ਛਿੰਗ ਛੋਟਾ ਤੇ ਚਲੋ ਇੱਕ ਚਾਲੀ ਕਰਨਾ ਸੀ, ਇੱਕ ਵੀਹ ਦੀ ਦੇ ਦਈਏ।
ਹਾਂਜੀ ਬਿਲਕੁਲ ਠੀਕ ਹੈ, ਠੀਕ ਹੈ ਜੀ। ਇੱਕ ਵੀਹ ਦੀ ਇਹ ਜਾਇਜ਼ ਆ।
ਹਾਂਜੀ,
ਬਾਕੀ ਵੀਰੇ ਇੱਕ ਹੀ ਗੱਲ ਕਰਦੀ ਆ ਹਨਾ, ਇਹਦੇ
ਇੱਕ ਪੰਦਰਾਂ ਦੀ ਦੇ ਦਾਂਗੇ, ਵਿੱਚੋਂ ਕਰ ਦਾਂਗੇ ਮਾਤਾ ਜੇ ਕੋਈ ਆਊ ਦੂਰੋਂ ਨੇੜੇ ਭਰਾ।
ਇੱਕ ਪੰਦਰਾਂ ਦੀ। ਕੋਈ ਵੀਰ ਚੱਲ ਕੇ ਦੂਰੋਂ ਆਊਗਾ, ਮਾਨਤਾਨ ਉਹਦਾ ਜ਼ਰੂਰ ਕਰਿਓ ਹਨਾ ਜੀ।
ਕਰ ਦਾਂਗੇ ਜੀ। ਹਾਂਜੀ, ਕਰ ਦਾਂਗੇ ਵੀਰ ਜੀ, ਕਰ ਦਾਂਗੇ,
ਤੇ ਜੇ ਕੋਈ ਜੋੜਾ ਪਾਲੂਗਾ ਫਿਰ ਹੋਰ ਮਾਨਤਾਨ ਕਰ ਦਿਓ, ਠੀਕ ਹੈ ਜੀ।
ਛੱਡ ਦਾਂਗੇ, ਚਲੋ ਦੋ ਦੋ ਹਜ਼ਾਰ ਛੱਡ ਦਾਂਗੇ।
ਦੋ ਦੋ ਹਜ਼ਾਰ ਛੱਡ ਦਿਓ ਜੋੜੇ ਪਿੱਛੇ ਹਨਾ ਵੀਰੇ।
ਹਾਂਜੀ, ਛੱਡ ਦਾਂਗੇ ਜੀ।
ਵੇਖੋ ਜੀ ਵੀਰ ਜੀ ਦਾ ਮੁੱਲ ਜਾਇਜ਼ ਹੁੰਦਾ ਹਰ ਵੀਡੀਓ 'ਚ, ਪਸ਼ੂ ਵੀ ਚੰਗੇ ਹੁੰਦੇ ਆ, ਚੰਗੇ ਰਿਕਾਰਡ ਵਾਲੇ ਹੁੰਦੇ ਆ।
ਬਾਕੀ ਚਲੋ ਏਡੀ ਝੋਟੀ ਰੇਟ ਤੇ ਕੋਈ ਦੇ ਦੂ ਤੇ ਚਲੋ ਸਾਨੂੰ ਆਖਿਓ ਵੀ।
ਬਿਲਕੁਲ ਜੀ, ਨਹੀਂ ਬਿਲਕੁਲ ਬਿਲਕੁਲ ਜੀ। ਫੁੱਲ ਲੰਮੀ ਬੇਲ ਦੀ ਝੋਟੀ ਹੈ ਵੀ, ਸੂਈ ਤਾਜੀ ਜਿਹੜੀ ਕੱਟੀ ਆ ਮਗਰ।
ਹਾਂਜੀ
ਬਾਕੀ ਵੀਰੇ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਹਰ ਵੀਡੀਓ 'ਚ ਕਿ ਵੀਰ ਜੀ ਪਸ਼ੂ ਦੇ ਲਾਗੇ ਇੱਕ ਟਾਈਮ ਤੁਸੀਂ ਜ਼ਰੂਰ ਪਹੁੰਚੋ ਜਾਂ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ,
ਅੱਗੇ ਵੀਰ ਜੀ ਆਪਾਂ ਦਿੱਤੀਆਂ, ਚਲੋ ਚੋ ਚਵਾ ਕੇ ਦਿੱਤੀਆਂ ਵਾ, ਗੱਲ ਕੋਈ ਨਹੀਂ ਆ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ,
ਹਾਂਜੀ ਤੁਸੀਂ ਦੱਸਦੇ ਪਏ ਦੋ ਦੋ ਟਾਈਮ ਚਵਾ ਕੇ ਆਪਾਂ ਫਿਰ ਯਾਨੀ ਕਿ ਫਿਰ ਪਸ਼ੂ ਘੱਲੀ ਦਾ ਹਨਾ ਜੀ।
ਚਵਾ ਕੇ ਦਿੱਤੀਆਂ ਜੀ। ਹਾਂਜੀ, ਜੰਡਿਆਲੇ ਗੁਰੂ ਗਈਆਂ ਜੀ ਜੋੜਾ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ, ਘਰ ਵਾਲਿਆਂ ਖੜੀਆਂ ਵੀਰ ਹੋਣਾ। ਹਾਂਜੀ,
ਬਾਕੀ ਵੇਖੋ ਜੀ, ਨਾ ਵੀਰ ਜੀ ਨੇ ਕਦੀ ਕੋਈ ਟਾਈਮ ਲਾਇਆ ਦੱਸਦੇ ਆ ਕਿੱਦਾਂ ਪਸ਼ੂ ਹੁੰਦਾ, ਨਾ ਕੋਈ ਪਹਿਲਾਂ ਥਣਾ 'ਚ ਪਸ਼ੂ ਆਇਆ ਸੀਗਾ, ਬੱਚਾ ਲਾ ਕੇ ਵਿਖਾਇਆ ਤੁਹਾਡੇ ਸਾਹਮਣੇ ਵੀਰੇ, ਚੰਗਾ ਵਾ।
ਨਹੀਂ ਆਪਾਂ ਟਾਈਮ ਨਹੀਂ,
ਬਾਕੀ ਹਰ ਵੀਰ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਤੁਸੀਂ ਵੀ ਪਹੁੰਚ ਕੇ ਆਪ ਦੀ ਚਵਾਈ ਕਰੋ ਹਨਾ, ਉਹ ਵੀਰ ਜੀ ਤੁਹਾਡਾ ਫਰਜ਼ ਆ ਜੀ।
ਬਸ ਵੀਰ ਜੀ, ਬਸ ਜੀ। ਹਾਂਜੀ,
ਹਾਂਜੀ ਵੀਰ ਜੀ, ਆਪ ਦਾ ਨਾਂ ਦੱਸ ਦਿਓ ਜੀ।
ਨਾ ਵੀਰ ਜੀ ਲਵਪ੍ਰੀਤ ਸਿੰਘ ਜੀ, ਪਿੰਡ ਠੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ
ਮੇਨ ਹਾਈਵੇ ਆ, ਪੰਜ ਚਾਰ ਕਿੱਲੇ ਹਟਵਾਂ ਜੀ ਘਰ ਨੂੰ।
ਠੀਕ ਹੈ ਜੀ।
ਹਾਂਜੀ, ਸੱਤ ਸੌ ਨੱਬੇ ਚੁਰੰਜਾ ਤਿੰਨ ਛਪੰਜਾ।
ਫੋਨ ਨੰਬਰ ਦੱਸ ਦਿਓ ਵੀਰ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।